Firozpur ਦੇ ਪਿੰਡ ਅਲੀਕੇ ਦੇ ਵਿੱਚ ਦੋ ਗੁੱਟ ਜਿਹੜੇ ਆਮਣੇ ਸਾਹਮਣੇ ਹੋ ਗਏ, ਜਿਹਨੂੰ ਲੈ ਕੇ ਖੂਬ ਇੱਟਾਂ ਪੱਥਰ ਵੀ ਚੱਲੇ ਤੇ ਗੋਲੀਬਾਰੀ ਵੀ ਜਿਹੜੀ ਆ ਉਹ ਚੱਲੀਆਂ ਦਿਖਾਈ ਦੇ ਰਹੀਆਂ। ਕਾਫੀ ਜਿਹੜੀਆਂ ਗੋਲੀਆਂ ਚੱਲੀਆਂ, ਇਹ ਕਿਹਾ ਜਾ ਰਿਹਾ ਵੀ ਇੱਕ ਗੁੱਟ ਵੱਲੋਂ ਦੋਸ਼ ਲਾਏ ਜਾ ਰਹੇ ਨੇ ਵੀ ਦੂਜੀ ਧਿਰ ਵੱਲੋਂ ਜੇ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਜਿਹੜਾ ਝਗੜਾ ਹੋਇਆ, ਉਹਦੇ ਵਿੱਚ ਕਾਫੀ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ। ਮੁੰਡੇ ਬਾਹਰੋਂ ਬੁਲਾ ਕੇ ਪਿੰਡ ਦੇ ਵਿੱਚ ਲਿਆ ਕੇ ਇਹ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ। ਇੱਟਾਂ ਪੱਥਰ ਵੀ ਜਿਹੜੇ ਖੂਬ ਚੱਲਦੇ ਦਿਖਾਈ ਦੇ ਰਹੇ ਨੇ, ਜੋ ਤਸਵੀਰਾਂ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਗੋਲੀਆਂ ਲੱਗਣ ਕਰਕੇ ਦੋ ਲੋਕ ਜਿਹੜੇ ਗੰਭੀਰ ਜ਼ਖਮੀ ਹੋ ਚੁੱਕੇ ਨੇ ਤੇ ਚਾਰ ਤੋਂ ਪੰਜ ਜਿਹੜੇ ਆ ਇੱਟਾਂ ਪੱਥਰ ਦੇ ਨਾਲ ਵੀ ਜਿਹੜੇ ਆ ਜ਼ਖਮੀ ਹੋਏ ਨੇ। ਜਾਣੀ ਕੁੱਲ ਮਿਲਾ ਕੇ 6 ਤੋਂ 7 ਲੋਕ ਜਿਹੜੇ ਆ ਉਹ ਇਸ ਜਿਹੜੇ ਲੜਾਈ ਦੇ ਵਿੱਚ ਜਿਹੜੇ ਜ਼ਖਮੀ ਹੁੰਦੇ ਦਿਖਾਈ ਦੇ ਰਹੇ ਨੇ। ਇਹ ਜਿਹੜਾ ਝਗੜਾ ਜਿਹੜਾ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਦੱਸਿਆ ਜਾ ਰਿਹਾ, ਕਿਉਂਕਿ ਅਲੀਕੇ ਪਿੰਡ ਜਿਹੜਾ ਹੈਗਾ ਉੱਥੇ ਜਿਹੜਾ ਇਹ ਝਗੜਾ ਹੋਇਆ, ਉਸ ਤੋਂ ਬਾਅਦ ਜਿਹੜੀਆਂ ਗੋਲੀਆਂ ਵੀ ਚੱਲੀਆਂ, ਕਿਉਂਕਿ ਦੱਸਿਆ ਜਾ ਰਿਹਾ ਇੱਕ ਧਿਰ ਜਿਹੜੀ ਆ ਵੀ ਪੈਸੇ ਨੂੰ ਲੈਣ ਦੇਣ ਨੂੰ ਲੈ ਕੇ ਕੱਲ ਸ਼ਾਮ ਨੂੰ ਜਿਹੜਾ ਵੀ ਆਪਸ 'ਚ ਗੱਲਬਾਤ ਵੀ ਹੋਈ ਸੀ, ਪੁਲਿਸ ਵੀ ਜਿਹੜੀ ਉੱਥੇ ਪਹੁੰਚੀ ਸੀ ਸਵੇਰੇ, ਲੇਕਿਨ ਉਸ ਤੋਂ ਬਾਅਦ ਵੀ ਜਿਹੜਾ ਝਗੜਾ ਇੰਨਾ ਵੱਧ ਗਿਆ ਕਿ ਉੱਥੇ ਇੱਕ ਦੂਜੇ ਦੇ ਜਾਨ ਦੇ ਜਿਹੜੇ ਦੁਸ਼ਮਣ ਬਣੇ ਦਿਖਾਈ ਦੇ ਰਹੇ ਨੇ। ਤੇ ਇੱਕ ਧਿਰ ਵੱਲੋਂ ਆਪਣੇ ਨਾਲ ਕੁਝ ਗੁੰਡਿਆਂ ਨੂੰ ਜਿਹੜਾ ਬੁਲਾ ਕੇ, ਜਿਹੜੇ ਦੱਸੇ ਜਾ ਰਹੇ ਵੀ ਨਾਲ ਕੁਝ ਸਾਥੀਆਂ ਨੂੰ ਬੁਲਾ ਕੇ ਤੇ ਉੱਥੇ ਆ ਕੇ ਤੇ ਇੱਟਾਂ ਪੱਥਰ ਵੀ ਜਿਹੜੇ ਚਲਾਏ ਨੇ, ਉੱਥੇ ਗੋਲੀਆਂ ਵੀ ਚਲਾਈਆਂ। ਹੁਣ ਪੁਲਿਸ ਜਿਹੜੀ ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਨ ਵਿੱਚ ਲੱਗੀ ਹੋਈ ਦਿਖਾਈ ਦੇ ਰਹੀ ਆ, ਤਾਂ ਜੋ ਪਤਾ ਚੱਲ ਸਕੇ ਵੀ ਇਹ ਜਿਹੜੀ ਆ ਘਟਨਾ ਕਿਹਦੇ ਕਹਿਣ ਤੇ ਹੋਈ ਆ ਤੇ ਕਿੰਨਾ ਲੋਕਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਤੇ ਗੋਲੀਆਂ ਕਿੰਨਾਂ ਨੇ ਚਲਾਈਆਂ। ਪੁਲਿਸ ਹੁਣ ਐਕਸ਼ਨ ਵਿੱਚ ਦਿਖਾਈ ਦੇ ਰਹੀ ਆ ਤੇ ਜਿਹੜੇ ਵੀ ਆਰੋਪੀ ਹੋਣਗੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਗੱਲ ਜਿਹੜੀ ਆ ਉਹ ਪੁਲਿਸ ਜਿਹੜੀ ਉੱਥੇ ਕਹਿੰਦੀ ਦਿਖਾਈ ਦੇ ਰਹੀ ਆ। ਜਿਹੜੇ ਜ਼ਖਮੀ ਲੋਕ ਨੇ ਉਹਨਾਂ ਨੂੰ Firozpur ਦੇ ਨਿੱਜੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਉਹਨਾਂ ਦਾ ਜਿਹੜਾ ਇਲਾਜ ਆ ਉਹ ਚੱਲਦਾ ਦਿਖਾਈ ਦੇ ਰਿਹਾ, ਕਿਉਂਕਿ ਗੋਲੀ ਲੱਗਣ ਕਰਕੇ ਜਿਹੜੇ ਦੋ ਲੋਕਾਂ ਨੂੰ ਗੋਲੀ ਲੱਗੀ ਆ ਉਹ ਗੰਭੀਰ ਜਿਹੜੇ ਜ਼ਖਮੀ ਦਿਖਾਈ ਦੇ ਰਹੇ ਆ ਤੇ ਉਹ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਜਿਹੜੀ ਇੱਥੇ ਲੜਦੇ ਉਹ ਦਿਖਾਈ ਦੇ ਰਹੇ ਨੇ।
ਅਲੀਕਾ ਪਿੰਡ ਲੜਾਈ ਹੋਈ ਸੀ।
ਕੀ ਕਾਰਨ ਸੀ?
ਕਾਰਨ ਉਹਨੇ ਬਲਕਾਰ ਸਿੰਘ ਨੇ ਪੈਸੇ ਦੇਣੇ 5 ਲੱਖ ਰੁਪਏ, ਉਹ ਰੌਲਾ ਚੱਲਦਾ ਸੀ ਨਾ। ਤੋਰੇ ਪੰਜਾਬ ਪੁਲਿਸ ਗਈ ਸੀ ਰਾਤ ਵੀ, ਤੋਰੇ ਫਿਰ ਗੁੰਡੇ ਬੁਲਾ ਦੇ ਸਾਰੇ ਦੋ ਨੰਬਰ ਦੇ ਬੰਦੇ ਮੁੰਡੇ ਸੀ, ਪਿਸਤੌਲ ਨਾਲ ਦੇ ਪਾਕਿਸਤਾਨ ਦੇ ਨੇ, ਉਹਨਾਂ ਫਿਰ ਸਾਰਾ ਕੁਝ ਗੋਲੀਆਂ ਚਲਾਈਆਂ।
ਗੋਲੀ ਕਿੰਨੇ ਨੂੰ ਵੱਜੀਆਂ ਫਿਰ?
ਮੇਰੇ ਮੁੰਡੇ ਨੂੰ ਵੱਜੀ ਸ਼ੇਖਰ ਸਿੰਘ ਨੂੰ, ਇਹ ਮੇਰਾ ਭਰਾ ਲੱਗਦਾ, ਇਹਨੂੰ ਲੱਗੀ ਮੁੱਖ ਲੱਤ ਤੇ ਮੁੱਖੇ ਸਿੰਘ ਨੂੰ।
ਦੋ ਜਣਿਆਂ ਨੂੰ ਵੱਜੀ ਗੋਲੀ?
ਆਹੋ।
ਕਿੰਨੇ ਫਾਇਰ ਹੋਏ ਆ?
ਫੈਰ ਤਾਂ 100-150 ਹੋ ਗਈ ਉੱਥੇ ਫੈਰ ਤਾਂ, ਕੰਧਾਂ ਨਾਲ ਬੜੇ ਵੱਜੇ ਇੱਕ ਨੇ।
ਪੈਸੇ ਦਾ ਲੈਣ ਦੇਣ ਸੀ?
ਆਹੋ, ਪਹਿਲਾਂ।
ਤੇ ਬਲੇਕ ਹੀ ਹੈਗੇ ਸਾਰੇ ਹੀ, ਦੂਜੇ ਪਾਕਿਸਤਾਨ ਦਾ ਸਾਰਾ ਅਸਲਾ ਇਹਨਾਂ ਕੋਲ।
ਕਿੰਨੇ ਲੋਕ ਸੀਗੇ ਜਿਹਨੇ ਫਾਇਰਿੰਗ ਕੀਤੀ?
ਇਹ ਹੈਗਾ 150 ਬੰਦਾ ਹੈਗਾ, 150 ਬੰਦਾ ਹੈ।
ਹਾਂਜੀ, 150 ਬੰਦਿਆਂ ਨੇ ਫਾਇਰਿੰਗ।
ਹਾਂ, ਸਾਰੇ ਗੁੰਡੇ ਗੁੰਡੇ ਸਭ ਬੁਲਾਏ ਉਹਨੇ।
ਓਕੇ।
ਮਾਮਲਾ ਕੁਛ ਵੀ ਨਹੀਂ ਜੀ, ਉਹ ਮਾਮਲਾ ਤਾਂ ਪਹਿਲਾਂ ਸ਼ੁਰੂਆਤ ਤੋਂ ਉਹਨਾਂ ਨੇ ਰਾਤ ਮਤਲਬ ਗਾਲਾਂ ਮੰਦੇ ਕੱਢੇ ਤੇ ਉਸ ਤੋਂ ਬਾਅਦ ਸਵੇਰੇ ਪੁਲਿਸ ਗਈ ਤੇ ਪੁਲਿਸ ਸਾਨੂੰ ਤਾਂ ਕਹਿੰਦੀ ਵੀ ਮਤਲਬ ਲੜਾਈ ਨਹੀਂ ਕਰਨੀ, ਸਾਨੂੰ ਰੋਕਿਆ ਏ। ਤੇ ਉਹਨਾਂ ਨੇ ਇੱਥੋਂ ਸ਼ਹਿਰ ਦੇ ਮੁੰਡੇ ਕਿ ਪਤਾ ਨਹੀਂ ਪਾਸੋਂ ਮੁੰਡੇ ਪਿੰਡਾਂ 'ਚ ਬੁਲਾ ਕੇ ਤੇ ਉਹਨਾਂ ਨੇ ਉੱਥੇ ਗੋਲੀ ਚਲਾਈ ਜੀ। ਤੇ ਹਥਿਆਰਾਂ ਦੀ ਸਾਡੇ ਕੋਲ ਵੀਡੀਓ ਵੀ ਹੈਗੀ ਹੈ ਜੀ।
ਕਿੰਨੀਆਂ ਗੋਲੀਆਂ ਚਲਾਈਆਂ?
ਗੋਲੀਆਂ ਉਹਨਾਂ ਨੇ ਬਹੁਤ ਫਾਇਰ ਕੱਢੇ ਜੀ, ਘੱਟੋ ਘੱਟ 25-30 ਫਾਇਰ ਕੱਢੇ ਆ ਜੀ।
ਕਿੰਨੇ ਵੱਜੀਆਂ ਜੀ?
ਹਾਂਜੀ, ਦੋ ਦੇ ਗੋਲੀ ਵੱਜੀ ਹੈ, ਬਾਕੀ ਇੱਟਾਂ ਰੋੜੇ ਵਾਲੇ ਜ਼ਖਮੀ ਤਾਂ ਬਹੁਤ ਹੈ ਜੀ।
ਕਿੰਨਿਆਂ ਨੂੰ ਵੱਜੀਆਂ? ਮਾਮਲਾ ਕੀ ਸੀ? ਪੈਸੇ ਦਾ ਲੈਣ ਦੇਣ ਸੀ?
ਹਾਂਜੀ, ਪੈਸੇ ਲੈਣੇ ਆ ਜੀ, 5.5 ਲੱਖ ਰੁਪਈਆ ਲੈਣਾ ਜੀ।
ਪੈਸੇ ਦਾ ਲੈਣ ਦੇਣ।
ਹਾਂਜੀ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.